ਰੈਸਿਪੀ ਤਿਆਰ ਕਰਾਂਗੇ। ਸੇਬ ਕਿੰਨਾ ਤਾਕਤਵਰ ਹੈ, ਇਸ ਬਾਰੇ ਵੀ ਜਾਣਾਂਗੇ। ਛਿਲਕੇ ਨਾਲ ਸੇਬ ਕਿਸ ਨੂੰ ਖਾਣਾ ਚਾਹੀਦਾ ਹੈ ਤੇ ਬਿਨਾਂ ਛਿਲਕੇ ਦੇ ਸੇਬ ਦਾ ਕੀ ਫਾਇਦਾ ਹੁੰਦਾ ਹੈ, ਇਸ ਬਾਰੇ ਵੀ ਗੱਲ ਕਰਾਂਗੇ। ਇਸ ਰੈਸਿਪੀ ਦੇ ਲਈ ਮੈਂ ਚਾਰ ਸੇਬ ਲੈ ਲਏ ਹਨ। ਤੁਸੀਂ ਇਸ ਦੇ ਲਈ ਹਰਾ ਕੱਚਾ ਸੇਬ ਵੀ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਖੱਟਾ ਮਿੱਠਾ ਸੇਬ ਇਸ ਰੈਸਿਪੀ ਦੇ ਲਈ ਚੱਲ ਜਾਏਗਾ। ਸੇਬ ਨੂੰ ਛੋਟੇ ਟੁਕੜਿਆਂ ਵਿੱਚ ਕੱਟ ਕੇ ਆਪਾਂ ਇਸ ਦਾ ਛਿਲਕਾ ਉਤਾਰ ਲੈਂਦੇ ਹਾਂ। ਨਾਲ-ਨਾਲ ਗੱਲ ਕਰਾਂਗੇ ਕਿ ਸੇਬ ਦਾ ਫਾਇਦਾ ਕਿੰਨਾ ਹੈ। ਅੱਜਕੱਲ੍ਹ ਸੇਬ ਦਾ ਮੌਸਮ ਹੈ ਤੇ ਅੱਗੇ 3-4 ਮਹੀਨੇ ਬਹੁਤ ਹੀ ਵਧੀਆ ਫਰੈਸ਼ ਐਪਲ ਆਪਾਂ ਨੂੰ ਮਿਲਣ ਵਾਲਾ ਹੈ। ਇਸ ਕਰਕੇ ਹਰ ਰੋਜ਼ ਇੱਕ ਸੇਬ ਸਾਨੂੰ ਕਿਉਂ ਖਾਣਾ ਚਾਹੀਦਾ ਹੈ, ਇਸ ਬਾਰੇ ਜਾਣਦੇ ਹਾਂ। ਸੇਬ ਦੇ ਵਿੱਚ ਭਰਪੂਰ ਮਾਤਰਾ ਵਿੱਚ ਫਾਈਬਰ ਮਿਲਦਾ ਹੈ, ਐਂਟੀਆਕਸੀਡੈਂਟਸ ਮਿਲਦੇ ਹਨ, ਵਿਟਾਮਿਨ ਸੀ ਹੁੰਦਾ ਹੈ ਤੇ ਇਸ ਦੇ ਅੰਦਰ ਖੂਨ ਵਧਾਉਣ ਦੇ ਲਈ ਵੀ ਬਹੁਤ ਸਾਰੇ ਪੌਸ਼ਟਿਕ ਤੱਤ ਮੌਜੂਦ ਹੁੰਦੇ ਹਨ। ਇਹ ਸਾਡੇ ਸਰੀਰ ਨੂੰ ਤਾਕਤ ਦਿੰਦਾ ਹੈ, ਬ੍ਰੇਨ ਦੇ ਲਈ, ਹਾਰਟ ਦੇ ਲਈ ਤੇ ਲਿਵਰ ਦੇ ਲਈ ਤੇ ਪੇਟ ਦੇ ਲਈ ਟੌਨਿਕ ਦਾ ਕੰਮ ਕਰਦਾ ਹੈ। ਸੇਬ ਖਾਣ ਦੇ ਨਾਲ ਭੁੱਖ ਕਾਫੀ ਦੇਰ ਤੱਕ ਨਹੀਂ ਲੱਗਦੀ। ਇਸ ਕਰਕੇ ਜੇ ਕੋਈ weight loss ਕਰਨਾ ਚਾਹੁੰਦਾ ਹੈ ਤਾਂ ਤੁਸੀਂ ਇੱਕ ਮੀਲ ਦੇ ਵਿੱਚ ਸੇਬ ਲੈ ਸਕਦੇ ਹੋ ਤੇ ਸੇਬ ਨੂੰ ਅਸੀਂ ਕਦੋਂ ਵੀ ਖਾ ਸਕਦੇ ਹਾਂ। ਭਾਵ ਕਿ ਇਸ ਦਾ ਇਹ ਵਹਿਮ ਵੀ ਨਹੀਂ ਹੈ ਕਿ ਅਸੀਂ ਇਸ ਨੂੰ ਰਾਤ ਨੂੰ ਨਹੀਂ ਖਾਣਾ। ਜੇ ਅਸੀਂ 6 ਵਜੇ ਤੱਕ ਆਪਣਾ ਡਿਨਰ ਕਰਦੇ ਹਾਂ ਤੇ ਡਿਨਰ ਵਿੱਚ ਸੇਬ ਲੈਣਾ ਚਾਹੁੰਦੇ ਹਾਂ ਤਾਂ ਤੁਸੀਂ ਲੈ ਸਕਦੇ ਹੋ, ਜੇ ਖਾਸ ਤੌਰ ਤੇ ਤੁਸੀਂ weight loss ਕਰ ਰਹੇ ਹੋ। ਇਸੇ ਤਰ੍ਹਾਂ ਤੁਸੀਂ ਚਾਹੋ ਤਾਂ ਆਪਣਾ ਲੰਚ ਸਕਿਪ ਕਰਕੇ ਸੇਬ ਲੈ ਸਕਦੇ ਹੋ। ਸਵੇਰ ਦੇ ਨਾਸ਼ਤੇ ਦੀ ਥਾਂ ਤੇ ਵੀ ਸੇਬ ਲਿਆ ਜਾ ਸਕਦਾ ਹੈ। ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਹੈ, ਜਿਨ੍ਹਾਂ ਦਾ ਬੀਪੀ ਹਾਈ ਹੈ, ਜੇ ਉਹ ਇਸ ਤਰ੍ਹਾਂ ਇੱਕ ਮੀਲ ਦੇ ਵਿੱਚ ਅਨਾਜ ਜਾਂ ਰੋਟੀ ਛੱਡ ਕੇ ਸੇਬ ਲੈਂਦੇ ਹਨ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਪੇਟ ਦੇ ਰੋਗੀਆਂ ਲਈ ਵੀ ਇਹ ਬਹੁਤ ਲਾਭਕਾਰੀ ਹੈ। ਜੇ ਤੁਸੀਂ ਇਸ ਨੂੰ ਡਾਇਬੀਟੀਜ਼ ਦੇ ਲਈ ਲੈਣਾ ਹੈ ਤਾਂ ਇਸ ਨੂੰ ਛਿਲਕੇ ਸਮੇਤ ਲਓ। ਛਿਲਕੇ ਸਮੇਤ ਜੇ ਆਪਾਂ ਸੇਬ ਖਾਣਾ ਤਾਂ ਇਸ ਨੂੰ ਪੂਰੀ ਚੰਗੀ ਤਰ੍ਹਾਂ ਵਾਸ਼ ਕਰਕੇ ਹੀ ਖਾਓ, ਕਿਉਂਕਿ ਪੀਲ ਦੇ ਉੱਪਰ ਅੱਜਕੱਲ੍ਹ ਕਈ ਤਰ੍ਹਾਂ ਦੇ ਕੈਮੀਕਲਸ ਮਿਲਦੇ ਹਨ। ਇਸ ਕਰਕੇ ਤੁਸੀਂ ਆਖੋਗੇ ਕਿ ਮੈਂ ਕਿਉਂ ਉਤਾਰ ਰਹੀ ਹਾਂ। ਇੱਕ ਤਾਂ ਇਹੀ ਰੀਜ਼ਨ ਹੈ ਤੇ ਦੂਸਰਾ ਇਹ ਵੀ ਹੈ ਕਿ ਸਕਿਨ ਦੇ ਨਾਲ ਸੇਬ ਪਚਨ ਵਿੱਚ ਭਾਰੀ ਹੋ ਜਾਂਦਾ ਹੈ। ਇਸ ਕਰਕੇ ਜਿਹੜੇ ਸੇਬ ਨੂੰ ਹਲਕਾ ਬਣਾਉਣਾ ਚਾਹੁੰਦੇ ਹਨ, ਉਹ ਛਿਲਕਾ ਉਤਾਰ ਕੇ ਖਾ ਸਕਦੇ ਹਨ। ਛਿਲਕੇ ਦੇ ਨਾਲ ਕਫ ਵੱਧਦੀ ਹੈ ਤੇ ਇਹ ਗੁਰੂ ਆਹਾਰ ਬਣ ਜਾਂਦਾ ਹੈ, ਭਾਵ ਕਿ ਪਚਨ ਵਿੱਚ ਕਾਫੀ ਹੈਵੀ ਹੋ ਜਾਂਦਾ ਹੈ। ਜਿਨ੍ਹਾਂ ਦੀ ਪਾਚਨ ਸ਼ਕਤੀ ਘੱਟ ਹੈ, ਉਹ ਛਿਲਕਾ ਉਤਾਰ ਕੇ ਸੇਬ ਲੈ ਸਕਦੇ ਹਨ। ਪਰ ਛਿਲਕੇ ਵਿੱਚ ਕੁਝ ਐਸੇ ਤੱਤ ਹੁੰਦੇ ਹਨ ਜਿਹੜੇ ਸ਼ੂਗਰ ਦੇ ਰੋਗੀਆਂ ਲਈ ਕਾਫੀ ਵਧੀਆ ਹੁੰਦੇ ਹਨ। ਇਸ ਕਰਕੇ ਉਹਨਾਂ ਲਈ ਛਿਲਕੇ ਸਮੇਤ ਸੇਬ ਚੰਗਾ ਹੈ। ਇਸ ਨੂੰ ਅਸੀਂ ਕੱਟ ਕੇ ਛੋਟੇ ਟੁਕੜਿਆਂ ਵਿੱਚ ਕਰ ਲਿਆ ਹੈ। ਨਾਲ ਦੋ ਤਿੰਨ ਕਲੀਆਂ ਮੈਂ ਲਸਣ ਦੀਆਂ ਲੈ ਲਈਆਂ ਹਨ। ਇਸ ਤਰ੍ਹਾਂ ਜਦੋਂ ਆਪਾਂ ਸੇਬ ਨੂੰ ਪਕਾ ਕੇ ਇਸ ਦੀ ਰੈਸਿਪੀ ਤਿਆਰ ਕਰਦੇ ਹਾਂ ਤਾਂ ਇਹ ਰੈਸਿਪੀ ਵੀ ਪਚਨ ਵਿੱਚ ਹਲਕੀ ਹੋ ਜਾਂਦੀ ਹੈ। ਭਾਵ ਕਿ ਇਹ ਸੰਸਕਾਰ ਹੁੰਦਾ ਹੈ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਬਦਲ ਦਿੰਦੇ ਹਾਂ। ਜਦੋਂ ਆਪਾਂ ਸੇਬ ਨੂੰ ਕੁਕਿੰਗ ਕਰਾਂਗੇ ਤਾਂ ਵੀ ਇਹ ਪਚਨ ਵਿੱਚ ਹਲਕਾ ਹੁੰਦਾ ਹੈ। ਤਾਂ ਕੋਈ ਵੀ ਐਸੇ ਲੋਕ ਜਿਨ੍ਹਾਂ ਨੂੰ ਸੇਬ ਪਚਦਾ ਨਹੀਂ ਹੈ ਪਰ ਉਹ ਖਾਣਾ ਚਾਹੁੰਦੇ ਹਨ, ਉਹਨਾਂ ਦੇ ਅੰਦਰ ਖੂਨ ਦੀ ਕਮੀ ਹੈ, ਰਸ ਧਾਤੂ ਦੀ ਕਮੀ ਹੈ, ਥਕਾਨ ਕਮਜ਼ੋਰੀ ਮਹਿਸੂਸ ਹੁੰਦੀ ਹੈ, ਪੇਟ ਠੀਕ ਨਹੀਂ ਰਹਿੰਦਾ, ਲਿਵਰ ਤੇ ਹਾਰਟ ਨੂੰ ਮਜ਼ਬੂਤੀ ਦੇਣਾ ਚਾਹੁੰਦੇ ਹੋ ਜਾਂ ਫਿਰ ਕ੍ਰੋਨਿਕ ਬਿਮਾਰੀਆਂ ਕਰਕੇ ਤੁਹਾਡਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਹੈ, ਤਾਂ ਇਹ ਰੈਸਿਪੀ ਬਹੁਤ ਲਾਭਦਾਇਕ ਹੈ ਕਿਉਂਕਿ ਇਹ ਬਹੁਤ ਪਾਚਕ ਬਣੇਗੀ। ਇਸ ਕਰਕੇ ਅਸੀਂ ਚੌਪਰ ਵਿੱਚ ਸੇਬ ਨੂੰ ਇਸੇ ਤਰ੍ਹਾਂ ਬਰੀਕ-ਬਰੀਕ ਚੌਪ ਕਰ ਲੈਣਾ ਹੈ। ਇਸ ਨੂੰ ਅਸੀਂ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ ਤੇ ਇਸੇ ਤਰ੍ਹਾਂ ਬਾਕੀ ਬਚਿਆ ਹੋਇਆ ਸੇਬ ਜਿਹੜਾ ਹੈ, ਉਸ ਨੂੰ ਵੀ ਚੌਪ ਕਰ ਲਵਾਂਗੇ। ਕੱਟਣ ਤੋਂ ਬਾਅਦ ਸੇਬ ਦਾ ਰੰਗ ਬਦਲਦਾ ਹੈ, ਇਸ ਕਰਕੇ ਇਹ ਕੰਮ ਅਸੀਂ ਜਲਦੀ-ਜਲਦੀ ਕਰਨਾ ਹੈ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਜਿਹੜਾ ਸੇਬ ਹੈ, ਇਹ ਦੰਦਾਂ ਲਈ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ। ਇੱਕ ਤਾਂ ਇਹ ਦੰਦਾਂ ਦੀ ਸਫਾਈ ਕਰਨ ਦੇ ਵਿੱਚ ਬਹੁਤ ਮਦਦ ਕਰਦਾ ਹੈ। ਜੇ ਅਸੀਂ ਹਰ ਰੋਜ਼ ਇੱਕ ਸੇਬ ਖਾਂਦੇ ਹਾਂ ਤਾਂ ਇਸ ਦੇ ਨਾਲ ਅਸੀਂ ਆਪਣੇ ਦੰਦਾਂ ਨੂੰ ਕੈਵਿਟੀਜ਼ ਤੋਂ ਤੇ ਹੋਰ ਦੰਦਾਂ ਦੀਆਂ ਬਿਮਾਰੀਆਂ ਤੇ ਮਸੂੜਿਆਂ ਦੀ ਕਮਜ਼ੋਰੀ ਤੋਂ ਬਚਾ ਸਕਦੇ ਹਾਂ। ਇਸ ਕਰਕੇ ਮੌਸਮੀ ਫਲ ਹੋਣ ਕਰਕੇ ਇਸ ਮੌਸਮ ਦੇ ਵਿੱਚ ਅਸੀਂ ਇਸ ਨੂੰ ਕੱਚਾ ਤਾਂ ਖਾਣਾ ਹੀ ਹੈ, ਬਾਕੀ ਇਸ ਤਰ੍ਹਾਂ ਰੈਸਿਪੀਜ਼ ਬਣਾ ਕੇ ਵੀ ਆਪਾਂ ਵਰਤ ਸਕਦੇ ਹਾਂ। ਇਹ ਜਿਹੜੀ ਰੈਸਿਪੀ ਹੈ, ਇਸ ਨੂੰ ਸਟੋਰ ਵੀ ਕੀਤਾ ਜਾ ਸਕਦਾ ਹੈ। ਹਫ਼ਤੇ 10 ਦਿਨਾਂ ਲਈ ਅਸੀਂ ਇਸ ਨੂੰ ਫ੍ਰਿਜ ਵਿੱਚ ਸਟੋਰ ਕਰ ਸਕਦੇ ਹਾਂ। ਜਿਹੜੇ ਲੋਕਾਂ ਨੂੰ ਕੱਚਾ ਸੇਬ ਨਹੀਂ ਪਚਦਾ, ਉਹਨਾਂ ਲਈ ਵੀ ਇਹ ਜ਼ਿਆਦਾ ਵਧੀਆ ਹੈ।
ਜਦੋਂ ਅਸੀਂ ਕੱਚੇ ਫਲਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਨੂੰ ਖਾਣ ਦਾ ਸਹੀ ਸਮਾਂ ਵੀ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਜੇ ਤੁਸੀਂ ਫਲ ਖਾਣਾ ਚਾਹੁੰਦੇ ਹੋ ਤਾਂ ਹਮੇਸ਼ਾ ਸਾਨੂੰ ਇਹਨੂੰ ਭੋਜਨ ਤੋਂ ਪਹਿਲਾਂ ਹੀ ਖਾਣਾ ਚਾਹੀਦਾ ਹੈ। ਭੋਜਨ ਤੋਂ ਬਾਅਦ ਖਾਧੇ ਹੋਏ ਫਲ ਭੋਜਨ ਨੂੰ ਪਚਾਉਣ ਵਿੱਚ ਦਿੱਕਤ ਕਰਦੇ ਹਨ, ਇਸ ਦੇ ਨਾਲ-ਨਾਲ ਭਾਰ ਨੂੰ ਵੀ ਵਧਾਉਂਦੇ ਹਨ ਤੇ ਹੋਰ ਦਿੱਕਤਾਂ ਪੈਦਾ ਕਰ ਸਕਦੇ ਹਨ। ਪਰ ਜਿਨ੍ਹਾਂ ਦਾ weight ਬਹੁਤ ਜ਼ਿਆਦਾ ਘੱਟ ਹੈ, ਉਹ weight ਵਧਾਉਣਾ ਚਾਹੁੰਦੇ ਹਨ, ਉਹ ਭੋਜਨ ਤੋਂ ਬਾਅਦ ਵੀ ਇਹਨਾਂ ਦਾ ਸੇਵਨ ਕਰ ਸਕਦੇ ਹਨ। ਅਕਸਰ ਮਿੱਠੇ ਫਲਾਂ ਦਾ ਸੇਵਨ ਅਸੀਂ ਖਾਲੀ ਪੇਟ ਵੀ ਕਰ ਸਕਦੇ ਹਾਂ, ਪਰ ਜੇ ਕੋਈ ਫਲ ਖੱਟੇ ਹਨ ਤਾਂ ਅਸੀਂ ਉਹਨਾਂ ਨੂੰ ਮਿਡ ਮਾਰਨਿੰਗ ਸਨੈਕ ਦੀ ਤਰ੍ਹਾਂ ਲੈ ਸਕਦੇ ਹਾਂ, ਭਾਵ ਕਿ ਬ੍ਰੇਕਫਾਸਟ ਤੇ ਲੰਚ ਦੇ ਵਿਚਕਾਰ ਜਦੋਂ ਸਾਨੂੰ ਹਲਕੀ ਭੁੱਖ ਲੱਗਦੀ ਹੈ, ਅਸੀਂ ਉਦੋਂ ਲੈ ਸਕਦੇ ਹਾਂ। ਐਪਲ ਨੂੰ ਅਸੀਂ ਚੌਪ ਕਰ ਲਿਆ ਹੈ। ਹੁਣ ਅਸੀਂ ਇੱਕ ਪੈਨ ਲੈ ਲੈਣਾ ਹੈ। ਇਸ ਦੇ ਵਿੱਚ 2 ਚਮਚ ਸਰੋਂ ਦਾ ਤੇਲ ਆਪਾਂ ਪਾ ਦਿਆਂਗੇ। ਹੁਣ ਜੇ ਤੁਸੀਂ ਇਸ ਚਟਨੀ ਨੂੰ ਜ਼ਿਆਦਾ ਲੰਬੇ ਸਮੇਂ ਤੱਕ ਸਟੋਰ ਕਰਨਾ ਚਾਹੁੰਦੇ ਹੋ, ਭਾਵ ਕਿ 5-6 ਮਹੀਨਿਆਂ ਲਈ ਸਟੋਰ ਕਰਨਾ ਚਾਹੁੰਦੇ ਹੋ, ਤਾਂ ਆਪਾਂ ਤੇਲ ਥੋੜਾ ਜ਼ਿਆਦਾ ਮਾਤਰਾ ਵਿੱਚ ਪਾ ਸਕਦੇ ਹਾਂ। ਪਰ ਕਿਉਂਕਿ ਮੈਂ ਇਸ ਨੂੰ 5-6 ਦਿਨਾਂ ਲਈ ਹੀ ਬਣਾਇਆ ਹੈ, ਇਸ ਕਰਕੇ 2 ਚਮਚ ਤੇਲ ਹੀ ਪਾ ਰਹੀ ਹਾਂ। ਹੁਣ ਕੱਟਿਆ ਹੋਇਆ ਜਿਹੜਾ ਐਪਲ ਹੈ, ਉਹ ਅਸੀਂ ਇਸ ਦੇ ਵਿੱਚ ਪਾ ਦਿਆਂਗੇ ਤੇ ਅਸੀਂ ਇਸ ਨੂੰ ਬਿਲਕੁਲ ਸਲੋ ਗੈਸ ਤੇ ਕੁੱਕ ਹੋਣ ਲਈ ਰੱਖਣਾ ਹੈ। ਇਸ ਨੂੰ ਪਕਾਉਣ ਲਈ ਅਸੀਂ 10 ਕੁ ਮਿੰਟ ਦਾ ਸਮਾਂ ਦੇਣਾ ਹੈ। ਹੁਣ ਇਸ ਦੇ ਵਿੱਚ ਅਸੀਂ ਸਵਾਦ ਦੇ ਅਨੁਸਾਰ ਨਮਕ ਵੀ ਪਾਉਣਾ ਹੈ ਤੇ ਮਿੱਠੇ ਦੇ ਲਈ ਵੀ ਮਿਸ਼ਰੀ ਪਾਉਣੀ ਹੈ। ਮਿੱਠੇ ਦੇ ਲਈ ਤੁਸੀਂ ਸ਼ੱਕਰ ਦਾ ਇਸਤੇਮਾਲ ਵੀ ਕਰ ਸਕਦੇ ਹੋ ਤੇ ਮਿੱਠਾ ਓਨਾ ਕੁ ਪਾਉਣਾ ਹੈ ਐਪਲ ਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਚਾਹੀਦਾ ਹੈ। ਕਈ ਵਾਰ ਸੇਬ ਜ਼ਿਆਦਾ ਮਿੱਠੇ ਹਨ ਤਾਂ ਅਸੀਂ ਘੱਟ ਮਿੱਠਾ ਪਾਵਾਂਗੇ, ਜੇ ਬਹੁਤ ਜ਼ਿਆਦਾ ਖੱਟੇ ਹਨ ਤਾਂ ਤੁਸੀਂ ਥੋੜਾ ਜ਼ਿਆਦਾ ਮਿੱਠਾ ਵੀ ਪਾ ਸਕਦੇ ਹੋ। ਜੇ ਤੁਸੀਂ ਸ਼ੂਗਰ ਦੇ ਰੋਗੀਆਂ ਲਈ ਇਹ ਚਟਨੀ ਬਣਾਉਣਾ ਚਾਹੁੰਦੇ ਹੋ ਤਾਂ ਮਿੱਠਾ ਬਿਲਕੁਲ ਵੀ ਨਾ ਪਾਓ, ਥੋੜਾ ਜਿਹਾ ਤੇਲ ਐਕਸਟਰਾ ਪਾ ਦਿਓ ਤੇ ਇਸ ਨੂੰ ਨਮਕ ਮਿਰਚ ਥੋੜਾ ਪਾ ਕੇ ਥੋੜੀ ਕਰਾਰੀ ਬਣਾ ਸਕਦੇ ਹੋ। ਖੱਟੀ ਤੇ ਕਰਾਰੀ ਤਾਂ ਇਹ ਬਣ ਹੀ ਜਾਏਗੀ, ਪਰ ਹਾਂ ਮਿੱਠੀ ਨਹੀਂ ਬਣਨੀ ਚਾਹੀਦੀ। ਨੈਚੁਰਲ ਮਿੱਠਾ ਜੋ ਹੈ ਉਹ ਹੈ, ਪਰ ਜੇ ਅਸੀਂ ਦੂਸਰਿਆਂ ਲਈ ਬਣਾ ਰਹੇ ਹਾਂ ਤਾਂ ਅਸੀਂ ਇਸ ਵਿੱਚ ਮਿੱਠੇ ਦੇ ਲਈ ਮਿਸ਼ਰੀ ਪਾ ਸਕਦੇ ਹਾਂ। ਮੈਂ ਆਪਣੇ ਹਿਸਾਬ ਦੇ ਨਾਲ ਇਸ ਦੇ ਵਿੱਚ ਮਿਸ਼ਰੀ ਪਾ ਰਹੀ ਹਾਂ, ਕਿਉਂਕਿ ਇਸ ਨੇ ਹਲੇ 8-10 ਮਿੰਟ ਕੁੱਕ ਹੋਣਾ ਹੈ, ਇਸ ਕਰਕੇ ਇਹ ਆਪਣੇ ਆਪ ਹੌਲੀ-ਹੌਲੀ ਮੈਲਟ ਹੋ ਜਾਏਗੀ, ਨਹੀਂ ਤਾਂ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਮਿਸ਼ਰੀ ਦੀ ਜਗ੍ਹਾ ਥੋੜਾ ਜਿਹਾ ਗੁੜ ਵੀ ਇਸ ਦੇ ਅੰਦਰ ਪਾਇਆ ਜਾ ਸਕਦਾ ਹੈ। ਪਾਣੀ ਬਿਲਕੁਲ ਵੀ ਪਾਉਣ ਦੀ ਜ਼ਰੂਰਤ ਨਹੀਂ ਹੈ। ਕਿਸੇ ਨੂੰ ਲੰਬੀ ਬਿਮਾਰੀ ਕਾਰਨ ਜਾਂ ਬਹੁਤ ਸਾਰੀਆਂ ਦਵਾਈਆਂ ਲੈਣ ਕਾਰਨ ਕਈ ਵਾਰ ਭੁੱਖ ਬਿਲਕੁਲ ਹੀ ਲੱਗਣੀ ਬੰਦ ਹੋ ਜਾਂਦੀ ਹੈ, ਮੰਦ ਅਗਨੀ ਹੋ ਜਾਂਦੀ ਹੈ, ਤਾਂ ਉਸ ਟਾਈਮ ਇਹ ਚਟਨੀ ਬਹੁਤ ਕੰਮ ਕਰਦੀ ਹੈ। ਇਸ ਦੇ ਨਾਲ ਭੁੱਖ ਖੁੱਲ੍ਹ ਕੇ ਲੱਗਦੀ ਹੈ ਤੇ ਖਾਣਾ ਖਾਣ ਦਾ ਮਨ ਕਰਦਾ ਹੈ। ਸਵਾਦ ਅਨੁਸਾਰ ਅਸੀਂ ਇਸ ਦੇ ਵਿੱਚ ਕਾਲਾ ਨਮਕ ਤੇ ਸੈਂਧਾ ਨਮਕ ਪਾ ਦਿਆਂਗੇ। ਮੈਂ ਆਪਣੇ ਹਿਸਾਬ ਨਾਲ ਪਾਇਆ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਹੈ। ਜਿੱਥੇ ਬੀਪੀ ਹਾਈ ਹੈ ਉੱਥੇ ਨਮਕ ਨੂੰ ਘੱਟ ਤੋਂ ਘੱਟ ਹੀ ਪਾਉਣਾ ਹੈ। ਬਾਕੀ 35 ਸਾਲ ਤੋਂ ਬਾਅਦ ਜੇ ਆਪਣੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀ ਹਿਸਟਰੀ ਹੈ ਕਿ ਡਾਇਬੀਟੀਜ਼ ਜਾਂ ਬੀਪੀ ਰਹਿੰਦਾ ਹੈ, ਤਾਂ ਸਾਨੂੰ ਆਪਣਾ ਨਮਕ ਮਿੱਠਾ ਕਾਫੀ ਹੱਦ ਤੱਕ ਘਟਾ ਦੇਣਾ ਚਾਹੀਦਾ ਹੈ, ਜਿਸ ਦੇ ਨਾਲ ਅਸੀਂ ਆਪਣੇ ਆਪ ਨੂੰ ਹਾਈ ਬੀਪੀ ਤੇ ਡਾਇਬੀਟੀਜ਼ ਤੋਂ ਬਚਾ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਜੇ ਸੈਰ ਕਰਦੇ ਹਾਂ, ਥੋੜਾ ਐਕਟਿਵ ਰਹਿੰਦੇ ਹਾਂ, ਤਾਂ ਇਹ ਜ਼ਰੂਰੀ ਨਹੀਂ ਹੈ ਕਿ ਜੇ ਸਾਡੇ ਪੇਰੈਂਟਸ ਨੂੰ ਸ਼ੂਗਰ ਹੈ ਜਾਂ ਬੀਪੀ ਰਹਿੰਦਾ ਹੈ ਤਾਂ ਉਹ ਸਾਨੂੰ ਵੀ ਹੋ ਜਾਏਗਾ। ਡਿਪੈਂਡ ਕਰਦਾ ਹੈ ਕਿ ਅਸੀਂ ਆਪਣੇ ਲਾਈਫ ਸਟਾਈਲ ਨੂੰ ਤੇ ਖਾਣ ਪਾਨ ਨੂੰ ਬਦਲ ਲੈਂਦੇ ਹਾਂ ਤਾਂ ਅਸੀਂ ਇਸ ਤੋਂ ਬਚ ਸਕਦੇ ਹਾਂ। ਇਸ ਚਟਨੀ ਨੂੰ ਹੋਰ ਜ਼ਿਆਦਾ ਪਾਚਕ ਬਣਾਉਣ ਲਈ ਤੇ ਬੈਸਟ ਫਲੇਵਰ ਦੇਣ ਲਈ ਹੁਣ ਅਸੀਂ ਇੱਕ ਮਸਾਲਾ ਤਿਆਰ ਕਰਾਂਗੇ। ਇਸ ਦੇ ਲਈ 1 ਚਮਚਾ ਮੋਟਾ ਧਨੀਆ, 4-5 ਕਾਲੀਆਂ ਮਿਰਚਾਂ, 1 ਚਮਚਾ ਸਰੋਂ ਦੇ ਦਾਣੇ, 1 ਚਮਚਾ ਸੌਂਫ, 1 ਚਮਚਾ ਜੀਰਾ ਤੇ 2 ਕੁ ਚਮਚੇ ਹਰੇ ਮਗਜ ਭਾਵ ਕਿ ਪੰਪਕਿਨ ਸੀਡ ਲੈ ਲਏ ਹਨ। ਤੁਸੀਂ ਕੋਈ ਵੀ ਮਗਜ ਲੈ ਸਕਦੇ ਹੋ ਜਾਂ ਕਿਸੇ ਤਰ੍ਹਾਂ ਦੇ ਬੀਜ ਤੁਹਾਡੇ ਕੋਲ ਪਏ ਹਨ। ਨਾ ਹੋਣ ਤਾਂ 2-4 ਬਦਾਮ ਜਾਂ 2-3 ਕਾਜੂ ਪਾ ਸਕਦੇ ਹੋ। ਇਹਨਾਂ ਨੂੰ ਅਸੀਂ ਮੋਟਾ-ਮੋਟਾ ਜਿਹਾ ਕੁੱਟ ਲਵਾਂਗੇ। ਇਹ ਮਸਾਲਾ ਤਿਆਰ ਹੈ ਤੇ ਇਸ ਨੂੰ ਅਸੀਂ ਯੂਜ਼ ਕਰਨਾ ਹੈ ਆਪਣੀ ਚਟਨੀ ਦੇ ਵਿੱਚ। ਮਗਜ ਪਾਉਣ ਦੇ ਨਾਲ ਇਹ ਹੋਰ ਵੀ ਜ਼ਿਆਦਾ ਪੌਸ਼ਟਿਕ ਹੋ ਜਾਂਦਾ ਹੈ।
ਬਾਕੀ ਇਹ ਸਾਰੇ ਮਸਾਲੇ ਹੀ ਪੇਟ ਦੀ ਅਗਨੀ ਨੂੰ ਠੀਕ ਰੱਖਦੇ ਹਨ। ਪੇਟ ਦੀ ਅਗਨੀ ਨੂੰ ਠੀਕ ਰੱਖਣ ਲਈ ਅਸੀਂ ਚਟਨੀ ਦੇ ਵਿੱਚ ਦੋ ਤਿੰਨ ਕਲੀਆਂ ਲਸਣ ਵੀ ਪਾਈਆਂ ਹਨ। ਜ਼ਿਆਦਾ ਇਸ ਕਰਕੇ ਨਹੀਂ ਪਾਈਆਂ ਕਿਉਂਕਿ ਹਾਲੇ ਮੌਸਮ ਗਰਮ ਹੈ, ਤਾਂ ਉਸ ਹਿਸਾਬ ਨਾਲ ਆਪਾਂ ਮਾਤਰਾ ਘਟਾ ਵਧਾ ਕੇ ਹੀ ਵਰਤਣੀ ਹੈ। ਹੁਣ ਅਸੀਂ ਇਸ ਨੂੰ ਚਟਨੀ ਦੇ ਵਿੱਚ ਪਾ ਦਿਆਂਗੇ। 2-3 ਮਿੰਟ ਇਸ ਮਸਾਲੇ ਨੂੰ ਪਾਉਣ ਤੋਂ ਬਾਅਦ ਵੀ ਅਸੀਂ ਚਟਨੀ ਨੂੰ ਪਕਾਉਣਾ ਹੈ। 10-12 ਮਿੰਟ ਦੇ ਵਿੱਚ ਇਹ ਚਟਨੀ ਜਿਹੜੀ ਹੈ ਉਹ ਤਿਆਰ ਹੋ ਜਾਂਦੀ ਹੈ। ਬਹੁਤ ਵਧੀਆ ਬਣਦੀ ਹੈ, ਬਹੁਤ ਸਵਾਦ ਬਣਦੀ ਹੈ। ਕਿਸੇ ਵੀ ਰੈਸਿਪੀ ਨਾਲ ਇਸ ਦਾ ਸੇਵਨ ਕੀਤਾ ਜਾ ਸਕਦਾ ਹੈ। ਵਧੀਆ ਗੱਲ ਇਹ ਹੈ ਕਿ ਅਸੀਂ ਇਸ ਨੂੰ ਸਟੋਰ ਕਰ ਸਕਦੇ ਹਾਂ। ਜੇ ਤੁਹਾਡੇ ਬੱਚੇ ਬਾਹਰ ਰਹਿੰਦੇ ਹਨ, ਹੋਸਟਲ ਵਿੱਚ ਰਹਿੰਦੇ ਹਨ, ਤਾਂ ਥੋੜ੍ਹਾ ਜਿਹਾ ਮਿੱਠਾ ਤੇ ਤੇਲ ਜ਼ਿਆਦਾ ਪਾ ਕੇ ਉਹਨਾਂ ਨੂੰ ਦੇ ਸਕਦੇ ਹੋ। ਇਹ ਫਿਰ ਜ਼ਿਆਦਾ ਲੰਬੇ ਟਾਈਮ ਤੱਕ ਵੀ ਰਹਿ ਸਕਦੀ ਹੈ। ਪਾਣੀ ਬਿਲਕੁਲ ਵੀ ਨਾ ਪਾਓ, ਇਹ ਖਰਾਬ ਨਹੀਂ ਹੋਏਗੀ। ਇਸ ਨੂੰ ਚਾਹੋ ਤਾਂ ਇਸ ਨੂੰ ਇਸੇ ਤਰ੍ਹਾਂ 6 ਮਹੀਨੇ, 7 ਮਹੀਨੇ, ਸਾਲ ਲਈ ਤੁਸੀਂ ਸਟੋਰ ਕਰ ਸਕਦੇ ਹੋ, ਬਸ ਏਅਰ ਟਾਈਟ ਕੰਟੇਨਰ ਦੇ ਵਿੱਚ। ਹਾਂ, ਪਰ ਇਹ ਚਟਨੀ ਇੰਨੀ ਜ਼ਿਆਦਾ ਸਟੋਰ ਨਹੀਂ ਹੋਏਗੀ ਕਿਉਂਕਿ ਆਪਾਂ ਆਇਲ ਦੀ ਮਾਤਰਾ ਕਾਫੀ ਘੱਟ ਲਈ ਹੈ ਤੇ ਮਿੱਠਾ ਵੀ ਜ਼ਿਆਦਾ ਨਹੀਂ ਪਾਇਆ। ਅੱਜ ਕੱਲ੍ਹ ਦੇ ਮੌਸਮ ਵਿੱਚ ਤੁਸੀਂ ਇਸੇ ਤਰ੍ਹਾਂ ਫਰੈਸ਼ ਹਫ਼ਤੇ ਕੁ ਲਈ ਬਣਾ ਕੇ ਰੱਖ ਸਕਦੇ ਹੋ ਤੇ ਵਾਰ-ਵਾਰ ਬਣਾ ਕੇ ਇਸ ਨੂੰ ਯੂਜ਼ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਪ੍ਰੈਜ਼ਰਵੇਟਿਵ ਵਾਲੀਆਂ ਸੌਸਸ ਤੋਂ ਬਚ ਸਕਦੇ ਹਾਂ, ਜਿਨ੍ਹਾਂ ਨਾਲ ਸਾਨੂੰ ਕਾਫੀ ਬਿਮਾਰੀਆਂ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਪਿੱਤੇ ਦੀ ਪੱਥਰੀ ਨਾ ਹੋਵੇ, ਉਸ ਦੇ ਲਈ ਵੀ ਐਪਲ ਦਾ ਸੇਵਨ ਕਾਫੀ ਫਾਇਦੇਮੰਦ ਰਹਿੰਦਾ ਹੈ। ਤੇ ਜੇ ਕਿਸੇ ਨੂੰ ਹੁੰਦੀ ਵੀ ਹੈ ਪਰ ਹਾਲੇ ਇੰਨੀ ਪ੍ਰੋਬਲਮ ਨਹੀਂ ਹੈ ਕਿ ਆਪਰੇਟ ਕਰਾਉਣਾ ਪਵੇ ਜਾਂ ਜ਼ਿਆਦਾ ਦਿੱਕਤ ਵਧੇ, ਤਾਂ ਤੁਸੀਂ ਐਪਲ ਦਾ ਸੇਵਨ ਜਾਂ ਐਪਲ ਦੀਆਂ ਰੈਸਿਪੀਜ਼ ਦਾ ਸੇਵਨ ਕਰਦੇ ਰਹੋ। ਇਸ ਦੇ ਨਾਲ ਤੁਹਾਨੂੰ ਕਾਫੀ ਲਾਭ ਹੋ ਸਕਦਾ ਹੈ। ਇਸ ਤੋਂ ਇਲਾਵਾ ਆਕਸੀਡੇਟਿਵ ਸਟ੍ਰੈਸ ਤੋਂ ਆਪਾਂ ਨੂੰ ਐਪਲ ਬਚਾਉਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜਿਵੇਂ ਆਪਣੀ ਉਮਰ ਹੁੰਦੀ ਰਹਿੰਦੀ ਹੈ, ਉਸੇ ਤਰ੍ਹਾਂ ਸਾਡੇ ਸਰੀਰ ਵਿੱਚ ਟੁੱਟ ਭੱਜ ਹੁੰਦੀ ਰਹਿੰਦੀ ਹੈ ਸੈਲਸ ਦੀ, ਬਹੁਤਾ ਕਰਕੇ ਸਰੀਰਕ ਮਾਨਸਿਕ ਥਕਾਨ ਕਰਕੇ, ਜਿਸ ਨੂੰ ਅਸੀਂ ਜੇ ਰਿਵਰਸ ਕਰਨਾ ਚਾਹੁੰਦੇ ਹਾਂ, ਸਾਨੂੰ ਲੱਗਦਾ ਹੈ ਕਿ ਜੇ ਅਸੀਂ ਆਪਣਾ ਖਿਆਲ ਰੱਖੀਏ, ਅਸੀਂ ਪਹਿਲਾਂ ਵਰਗੇ ਬਣ ਜਾਈਏ, ਤਾਂ ਕਾਫੀ ਹੱਦ ਤੱਕ ਜੇ ਅਸੀਂ ਆਪਣੀ ਡਾਈਟ ਨਾਲ ਆਪਣਾ ਖਿਆਲ ਰੱਖਦੇ ਹਾਂ ਤੇ ਨਾਲ ਯੋਗ ਕਰਦੇ ਹਾਂ, ਤਾਂ ਅਸੀਂ ਬਹੁਤ ਜ਼ਿਆਦਾ ਹੱਦ ਤੱਕ ਆਪਣੇ ਆਪ ਨੂੰ ਠੀਕ ਰੱਖ ਸਕਦੇ ਹਾਂ। ਇਹ ਸੀ ਅੱਜ ਦਾ ਵੀਡੀਓ। ਤੁਸੀਂ ਕਮੈਂਟ ਕਰਕੇ ਰੈਸਿਪੀ ਬਾਰੇ ਜ਼ਰੂਰ ਲਿਖਣਾ।